ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਸਾਈਂ ਲਾਡੀ ਸ਼ਾਹ ਸਰਕਾਰ ਜੀ ਉਹਨਾਂ ਦੇ ਇਤਿਹਾਸ ਬਾਰੇ ਕਿ ਸਾਈਂ ਲਾਡੀ ਸ਼ਾਹ ਸਰਕਾਰ Vijay Kumar Bhalla ਤੋਂ ਸਾਈਂ ਲਾਡੀ ਸ਼ਾਹ ਜੀ ਕਿਵੇਂ ਬਣੇ। ਇਹ ਵੀਡੀਓ ਵੀ ਮੈਂ ਇਸੇ ਕਰਕੇ ਬਣਾ ਰਿਹਾ ਕਿਉਂਕਿ ਮੈਨੂੰ ਬਹੁਤ ਲੋਕਾਂ ਦੇ ਮੈਸੇਜ ਆਏ ਕਿ ਭਾਜੀ ਸਾਈਂ ਜੀ ਦੀ ਜਿਹੜੀ ਜੀਵਨੀ ਆ ਕਿ ਉਹ ਆਪਣੇ ਅਸਲੀ ਨਾਮ ਤੋਂ ਸਾਈਂ ਲਾਡੀ ਸ਼ਾਹ, ਸਾਈਂ ਗੁਲਾਮ ਸ਼ਾਹ ਕਿਵੇਂ ਬਣੇ, ਇਹਦੇ ਬਾਰੇ ਸਾਨੂੰ ਜ਼ਰੂਰ ਵੀਡੀਓ ਬਣਾ ਕੇ ਦੱਸਿਓ। ਸੋ ਸਾਈਂ ਲਾਡੀ ਸ਼ਾਹ ਸਰਕਾਰ ਬਾਬਾ ਮੁਰਾਦ ਸ਼ਾਹ ਸਰਕਾਰ ਦੇ ਭਤੀਜੇ ਸੀਗੇ, ਕਿਉਂਕਿ ਜਿਨ੍ਹਾਂ ਨੇ ਹਿਸਟਰੀ ਸੁਣੀ ਹੋਈ ਹੈ ਜਾਂ ਹਿਸਟਰੀ ਪੜ੍ਹੀ ਹੋਈ ਆ nakodar darbar ਦੀ, ਦਰਬਾਰ ਦੇ ਬਾਰੇ ਸਾਰੀ, ਉਹਨਾਂ ਨੂੰ ਪਤਾ ਹੋਣਾ ਕਿ ਸਾਈਂ ਜੀ ਦੇ ਫੈਮਿਲੀ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਕੋਈ ਫਕੀਰ ਆ ਕੇ ਕਹਿ ਕੇ ਗਿਆ ਸੀ ਕਿ ਤੁਹਾਡੇ ਖਾਨਦਾਨ ਦੇ ਵਿੱਚ ਦੋ ਫਕੀਰ ਹੋਣਗੇ, ਜਿਨ੍ਹਾਂ ਚੋਂ ਇੱਕ ਬਾਬਾ ਮੁਰਾਦ ਸ਼ਾਹ ਸਰਕਾਰ ਸੀਗੇ ਤੇ ਦੂਸਰੇ ਸਾਈਂ ਲਾਡੀ ਸ਼ਾਹ ਸਰਕਾਰ। ਜਦੋਂ ਬਾਬਾ ਮੁਰਾਦ ਸ਼ਾਹ ਸਰਕਾਰ ਨੇ ਇਸ ਦੁਨੀਆ ਤੋਂ ਪਰਦਾ ਕੀਤਾ, ਉਸ ਸਮੇਂ ਸਾਈਂ ਲਾਡੀ ਸ਼ਾਹ ਸਰਕਾਰ ਚੌਦਾਂ ਸਾਲ ਦੇ ਸੀਗੇ। ਸਾਈਂ ਲਾਡੀ ਸ਼ਾਹ ਸਰਕਾਰ ਇੱਕ ਵਾਰ ਆਪਣੇ ਭੂਆ ਹੁਣਾਂ ਦੇ ਘਰ ਛੁੱਟੀਆਂ ਕੱਟਣ ਗਏ। ਉੱਥੇ ਬੱਚਿਆਂ ਦੇ ਨਾਲ ਖੇਡ ਰਹੇ ਸੀ। ਅਚਾਨਕ ਖੇਡਦੇ ਖੇਡਦੇ ਕਹਿੰਦੇ ਇਹਨਾਂ ਦੀ ਆਵਾਜ਼ ਬਦਲ ਗਈ। ਜਦੋਂ ਆਵਾਜ਼ ਬਦਲੀ ਤਾਂ ਸਾਈਂ ਲਾਡੀ ਸ਼ਾਹ ਸਰਕਾਰ ਜੀ ਜਿਹੜੇ ਨੇ ਉਹਨਾਂ ਦੀ ਭੂਆ ਜੀ ਨੇ ਪਛਾਣੀ ਆਵਾਜ਼ ਕਿ ਇਹ ਤਾਂ ਬਾਬਾ ਮੁਰਾਦ ਸ਼ਾਹ ਦੀ ਆਵਾਜ਼ ਆ। ਤਾਂ ਬਾਬਾ ਮੁਰਾਦ ਸ਼ਾਹ ਜੀ ਨੇ ਸਾਈਂ ਲਾਡੀ ਸ਼ਾਹ ਸਰਕਾਰ ਦੀ ਭੂਆ ਨੂੰ ਇਹ ਕਿਹਾ ਕਿ ਇਹਨੂੰ ਸਵੇਰੇ ਹੀ ਇੱਥੋਂ nakodar ਭੇਜ ਦਿਓ ਕਿ ਉੱਥੇ ਜਿਹੜਾ ਮੇਰਾ ਦਰਬਾਰ ਆ ਉਹ ਇਹਦੀ ਉਡੀਕ ਕਰ ਰਿਹਾ। ਸਾਈਂ ਜੀ ਦੇ ਭੂਆ ਜੀ ਸਾਈਂ ਜੀ ਨੂੰ ਸਵੇਰੇ ਹੀ ਵਾਪਸ nakodar ਭੇਜ ਦਿੰਦੇ ਨੇ। ਸਾਈਂ ਲਾਡੀ ਸ਼ਾਹ ਸਰਕਾਰ ਦਾ ਕਹਿੰਦੇ ਉਸ ਟਾਈਮ ਤੇ ਸਰੀਰ ਇੰਨਾ ਤਪ ਰਿਹਾ ਸੀ ਕਿ ਜਿਵੇਂ ਅੰਦਰੋਂ ਅੱਗ ਨਿਕਲ ਰਹੀ ਹੋਵੇ। ਤਾਂ ਉਹ ਸਿੱਧਾ nakodar ਉਸੇ ਦਰਬਾਰ ਤੇ ਗਏ ਜਾ ਕੇ। ਐ ਸੀਗਾ ਕਿ ਬਸ ਕੱਪੜੇ ਪਾੜ ਦਈਏ ਸਾਰੇ। ਤਾਂ ਉਹਨਾਂ ਨੂੰ ਜਦੋਂ ਘਰੇ ਲੈ ਕੇ ਗਏ, ਉਹਨਾਂ ਨੂੰ ਬਹੁਤ ਜ਼ਿਆਦਾ ਤੇਜ਼ ਬੁਖਾਰ ਹੋਇਆ, ਘਰ ਤੇ ਸਾਰੇ ਡਰ ਗਏ। ਤਾਂ ਸਾਈਂ ਲਾਡੀ ਸ਼ਾਹ ਸਰਕਾਰ ਦੇ ਪਿਤਾ ਜੀ ਉਹ ਬਾਬਾ ਮੁਰਾਦ ਸ਼ਾਹ ਜੀ ਦੀ ਤਸਵੀਰ ਦੇ ਕੋਲ ਜਾ ਕੇ ਉਹਨਾਂ ਨੇ ਮਾਫੀ ਮੰਗੀ ਕਿ ਸਰਕਾਰ ਮੇਰੇ ਪੁੱਤ ਨੂੰ ਠੀਕ ਕਰ ਦਿਓ, ਤੁਹਾਨੂੰ ਚਾਹੀਦਾ ਤੁਸੀਂ ਲੈ ਲਓ, ਪਰ ਇਹ ਇਹਦੀ ਇਹ ਜਿਹੜੀ ਹਾਲਤ ਆ ਸਾਡੇ ਤੋਂ ਦੇਖੀ ਨਹੀਂ ਜਾਂਦੀ। ਤਾਂ ਬਾਬਾ ਮੁਰਾਦ ਸ਼ਾਹ ਜੀ ਦੀ ਤਸਵੀਰ ਦੇ ਵਿੱਚੋਂ ਕਹਿੰਦੇ ਆਵਾਜ਼ ਆਈ ਕਿ ਲਾਲਾ ਹੁਣ ਮੰਨਦਾ ਆ ਕਿ ਉਦੋਂ ਤੈਨੂੰ ਕਿਹਾ ਸੀ ਨਾ ਕਿ ਤੈਨੂੰ ਉਦੋਂ ਦੇਖਾਂਗੇ ਕੁੱਟਦਿਆਂ ਨੂੰ ਕਿ ਜਦੋਂ ਤੇਰੀਆਂ ਅੱਖਾਂ ਦੇ ਸਾਹਮਣੇ ਤੇਰਾ ਪੁੱਤ ਫਕੀਰ ਹੋਊ। ਤਾਂ ਸਾਈਂ ਜੀ ਦੇ ਪਿਤਾ ਜੀ ਨੇ ਉਹਨਾਂ ਤੋਂ ਮਾਫੀ ਮੰਗੀ। ਤਾਂ ਸਾਈਂ ਲਾਡੀ ਸ਼ਾਹ ਸਰਕਾਰ ਜਿਹੜੇ ਨੇ ਉਹ ਠੀਕ ਹੋਏ, ਉਹਨਾਂ ਦਾ ਬੁਖਾਰ ਠੀਕ ਹੋਇਆ, ਸੋ ਗਏ। ਏਦਾਂ ਹੀ ਕਾਫੀ ਸਾਲ ਲੰਘੇ। ਜਦੋਂ ਸਾਈਂ ਜੀ ਜਵਾਨੀ ਟਾਈਮ ਦੇ ਵਿੱਚ ਆ ਗਏ, ਵੱਡੇ ਹੋ ਗਏ। ਹੁਣ ਬਾਬਾ ਮੁਰਾਦ ਸ਼ਾਹ ਸਰਕਾਰ ਜੀ ਦਾ ਪਹਿਰਾ, ਬਾਬਾ ਮੁਰਾਦ ਸ਼ਾਹ ਸਰਕਾਰ ਜੀ ਦੀ ਪਾਵਰ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਨਾਲ ਸੀ। ਪਰ ਉਹਨਾਂ ਨੂੰ ਚਾਹੀਦਾ ਸੀ ਗੁਰੂ, ਇੱਕ ਵਧੀਆ ਗੁਰੂ ਜਿਹੜਾ ਉਹਨਾਂ ਨੂੰ ਚੰਗੀ ਤਰ੍ਹਾਂ ਉਸ ਕਾਬਲ ਬਣਾ ਦੇਵੇ ਕਿ ਬਾਬਾ ਮੁਰਾਦ ਸ਼ਾਹ ਸਰਕਾਰ ਜਿਹੜੇ ਨੇ ਉਹ ਚਾਹੁੰਦੇ ਸੀ। ਤਾਂ ਸਾਈਂ ਲਾਡੀ ਸ਼ਾਹ ਸਰਕਾਰ ਨੇ ਆਪਣਾ ਗੁਰੂ ਲੱਭਣ ਲਈ ਕਹਿੰਦੇ ਕਾਸ਼ੀ ਵੀ ਗੇੜਾ ਕੱਢਿਆ, ਹਰਿਦੁਆਰ ਵੀ ਗਏ, ਬਹੁਤ ਜਗ੍ਹਾ ਘੁੰਮੇ। ਆਖਰ ਤੇ ਉਹ nakodar ਦੇ ਵਿੱਚ ਹੀ ਬਾਪੂ ਬ੍ਰਹਮ ਜੋਗੀ ਮਹਾਰਾਜ ਦੇ ਦਰਬਾਰ ਗਏ। ਦਰਬਾਰ ਜਾ ਕੇ ਮੱਥਾ ਟੇਕ ਕੇ ਉਹ ਬਿਲਕੁਲ ਪਿੱਛੇ ਜਾ ਕੇ ਬੈਠ ਗਏ। ਤੇ ਬਾਪੂ ਬ੍ਰਹਮ ਜੋਗੀ ਮਹਾਰਾਜ ਕਹਿੰਦੇ ਗੁੱਗਾ ਪੀਰ ਜੀ ਨੂੰ ਮੰਨਦੇ ਸੀ। ਤੇ ਜਦੋਂ ਸਾਈਂ ਜੀ ਉਹਨੇ ਕਹਿੰਦੇ ਪਿੱਛੇ ਬੈਠੇ ਸੀ ਤਾਂ ਬਾਪੂ ਜੀ ਨੇ ਆਵਾਜ਼ ਮਾਰੀ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਲਾਡੀ ਕਹਿ ਕੇ, ਕਹਿੰਦੇ ਓਏ ਲਾਡੀ, ਮੁਰਾਦ ਸ਼ਾਹ ਬਣਨਾ? ਤਾਂ ਸਾਈਂ ਜੀ ਕਹਿੰਦੇ ਹਾਂਜੀ। ਤਾਂ ਬਾਪੂ ਜੀ ਕਹਿੰਦੇ ਕੋਈ ਗੱਲ ਨਹੀਂ, ਹੁਣ ਤੈਨੂੰ ਅਸੀਂ ਮੁਰਾਦ ਸ਼ਾਹ ਬਣਾ ਕੇ ਭੇਜਾਂਗੇ, ਪਰ ਜਾ ਤੂੰ ਪਹਿਲਾਂ ਜਾ ਕੇ ਆਪਣੀ ਮਾਂ ਤੋਂ ਖੈਰ ਲੈ ਕੇ ਆ, ਮਾਂ ਤੋਂ ਆਸ਼ੀਰਵਾਦ ਲੈ ਕੇ ਆ, ਕਿ ਚਾਹੇ ਫਕੀਰੀ ਹੋਵੇ ਚਾਹੇ ਕੋਈ ਵੀ ਹੋਵੇ, ਜਦ ਤੱਕ ਮਾਂ ਦੀ ਖੈਰ ਨਹੀਂ ਪੈਂਦੀ ਉਦੋਂ ਤੱਕ ਉਹ ਸਿਰੇ ਨਹੀਂ ਚੜ੍ਹਦੀ। ਤਾਂ ਸਾਈਂ ਲਾਡੀ ਸ਼ਾਹ ਸਰਕਾਰ ਜਦੋਂ ਆਪਣੀ ਮਾਂ ਦੇ ਕੋਲ ਗਏ ਖੈਰ ਲੈਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ, ਤਾਂ ਉਦੋਂ ਉਹਨਾਂ ਨੇ ਜੋਗੀਆਂ ਵਾਲਾ ਭੇਸ ਚੋਲਾ ਪਾ ਲਿਆ ਸੀ। ਤਾਂ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਸਾਈਂ ਜੀ ਉਹਨਾਂ ਨੂੰ ਕਿ ਆਪਣੇ ਪਿਓ ਦੀ ਪੱਗ ਨੂੰ ਕਦੇ ਦਾਗ ਨਾ ਲਾਈਂ, ਫਕੀਰੀ ਕਰੀਂ ਤਾਂ ਉਹ ਕਰੀਂ ਕਿ ਸਾਰੀ ਦੁਨੀਆ ਯਾਦ ਰੱਖੇ। ਉਸ ਤੋਂ ਬਾਅਦ ਸਾਈਂ ਲਾਡੀ ਸ਼ਾਹ ਸਰਕਾਰ ਬਾਪੂ ਜੀ ਮਹਾਰਾਜ ਦੀ ਸੇਵਾ ਦੇ ਵਿੱਚ ਲੱਗ ਗਏ, ਉਹਨਾਂ ਦੇ ਮੁਰੀਦ ਬਣ ਗਏ। ਤੇ ਸਾਈਂ ਲਾਡੀ ਸ਼ਾਹ ਸਰਕਾਰ ਦੇ ਨਾਲ ਕਹਿੰਦੇ ਇੱਕ ਮੁਰੀਦ ਹੋਰ ਸੀ, ਉਹਦਾ ਨਾਮ ਸੀ ਮੋਹਨ। ਉਹ ਬਾਪੂ ਜੀ ਮਹਾਰਾਜ ਦੇ ਰਿਸ਼ਤੇਦਾਰੀ ਦੇ ਵਿੱਚੋਂ ਸੀ ਤੇ ਉਹ ਵੀ ਚਾਹੁੰਦਾ ਸੀ ਕਿ ਬਾਪੂ ਜੀ ਦਾ ਮੁਰੀਦ ਬਣਨਾ। ਤਾਂ ਬਾਪੂ ਜੀ ਦੇ ਦੋ ਮੁਰੀਦ ਹੋ ਗਏ, ਇੱਕ ਮੋਹਨ ਤੇ ਇੱਕ ਸਾਈਂ ਲਾਡੀ ਸ਼ਾਹ ਸਰਕਾਰ, ਮਤਲਬ ਕਿ Vijay Kumar Bhalla. ਤਾਂ ਬਾਪੂ ਬ੍ਰਹਮ ਜੋਗੀ ਸਰਕਾਰ ਜਿਹੜੇ ਸੀਗੇ ਨਾ, ਉਹ ਆਪਣੀ ਬੋਡੀ ਦੇ ਉੱਤੇ ਇੱਕ ਦਵਾਈ ਲਗਾਉਂਦੇ ਹੁੰਦੇ ਸੀ, ਕਿਉਂਕਿ ਉਹਨਾਂ ਦੀ ਬੋਡੀ ਜਲੀ ਹੋਈ ਸੀ, ਬਹੁਤ ਜ਼ਿਆਦਾ ਸੜੀ ਹੋਈ ਸੀ, ਕਿਉਂਕਿ ਉਹਨਾਂ ਦੇ ਘਰਦਿਆਂ ਨੇ ਉਹਨਾਂ ਦਾ ਵਿਆਹ ਰੱਖਤਾ ਸੀ। ਤਾਂ ਵਿਆਹ ਤੋਂ ਬਚਣ ਦੇ ਮਾਰੇ ਉਹਨਾਂ ਨੇ ਆਪਣੇ ਆਪ ਨੂੰ ਅੱਗ ਲਗਾ ਲਈ ਸੀ, ਤਾਂ ਸਰੀਰ ਦੇ ਉੱਤੇ ਛਾਲੇ ਬਹੁਤ ਹੋਏ ਹੋਏ ਸੀ। ਤਾਂ ਉਹ ਦਵਾਈ ਲਗਾਉਂਦੇ ਸੀ। ਤਾਂ ਉਹਨਾਂ ਨੇ ਆਪਣੀ ਸਾਰੇ ਪਿੰਡੇ ਤੇ ਦਵਾਈ ਲਗਾਈ ਤੇ ਮੋਹਨ ਨੂੰ ਆਵਾਜ਼ ਮਾਰੀ ਕਿ ਮੋਹਨ, ਤੂੰ ਕੌਣ ਆ, ਤੂੰ ਸਾਡਾ ਕੀ ਲੱਗਦਾ? ਤਾਂ ਮੋਹਨ ਜਿਹੜਾ ਸੀ ਕਹਿੰਦੇ ਉਹਨੂੰ ਇਹ ਹੁੰਦਾ ਸੀ ਕਿ ਮੈਂ ਮੇਰੀ ਰਿਸ਼ਤੇਦਾਰੀ ਪੈਂਦੀ ਇਹਨਾਂ ਨਾਲ, ਹੰਕਾਰ ਸੀ ਅੰਦਰੋਂ। ਤਾਂ ਉਹ ਕਹਿੰਦਾ ਜੀ ਮੈਂ ਤੁਹਾਡਾ ਬੱਚਾ। ਤਾਂ ਬਾਪੂ ਜੀ ਕਹਿੰਦੇ ਜੇ ਤੂੰ ਸਾਡਾ ਬੱਚਾ ਆ ਤਾਂ ਐਂ ਕਰ ਫਿਰ ਆ ਕੇ ਦਵਾਈ ਚੱਟ। ਉਹ ਡਰ ਗਿਆ, ਕਹਿੰਦਾ ਮਹਾਰਾਜ ਜੀ ਨਹੀਂ, ਇਹ ਨਹੀਂ ਚੱਟੀ ਜਾਣੀ। ਬਾਪੂ ਜੀ ਨੇ ਸਾਈਂ ਲਾਡੀ ਸ਼ਾਹ ਨੂੰ ਪੁੱਛਿਆ ਕਿ ਲਾਡੀ ਤੂੰ ਕੌਣ ਆ? ਤਾਂ ਸਾਈਂ ਜੀ ਕਹਿੰਦੇ ਜੀ ਮੈਂ ਤੁਹਾਡੇ ਦਰਬਾਰ ਦਾ ਇੱਥੇ ਦਰਵੇਸ਼। ਚੱਲ ਕਹਿੰਦੇ ਫਿਰ ਆ ਇੱਥੇ ਦਵਾਈ ਚੱਟ। ਤਾਂ ਸਾਈਂ ਲਾਡੀ ਸ਼ਾਹ ਸਰਕਾਰ ਨੇ ਉਹ ਸਾਰੀ ਦਵਾਈ ਚੱਟੀ, ਪਾਸ ਹੋ ਗਏ। ਫੇਰ ਕਹਿੰਦੇ ਇੱਕ ਟਾਈਮ ਤੇ ਉਹਨਾਂ ਦੇ ਫੇਰ ਪੇਪਰ ਆਏ, ਜ਼ਮੀਨ ਦੇ ਵਿੱਚ ਉਹਨਾਂ ਨੇ ਖੂਹ ਪੱਟਿਆ। ਤਾਂ ਸਾਈਂ ਲਾਡੀ ਸ਼ਾਹ ਸਰਕਾਰ ਤੇ ਬਾਪ ਜਿਹੜੇ ਬਾ ਨਾਲ ਉਹਨਾਂ ਦੇ ਮੋਹਨ ਸੀਗੇ ਦੂਜੇ ਮੁਰੀਦ, ਉਹਨਾਂ ਨੂੰ ਬਾਪੂ ਜੀ ਨੇ ਪੁੱਛਿਆ ਕਿ ਮੋਹਨ ਅਸੀਂ ਖੂਹ ਪੱਟਤਾ, ਸਭ ਤੋਂ ਥੱਲੇ ਬੈਠੇਗਾ? ਤਾਂ ਮੋਹਨ ਡਰ ਗਿਆ, ਕਹਿੰਦਾ ਨਹੀਂ ਬਾਪੂ ਜੀ ਮੇਰੇ ਤੋਂ ਨਹੀਂ ਬੈਠਿਆ ਜਾਣਾ। ਤਾਂ ਲਾਡੀ ਸ਼ਾਹ ਨੂੰ ਪੁੱਛਿਆ ਕਿ ਲਾਡੀ ਤੂੰ ਬੈਠੇਗਾ? ਸਾਈਂ ਜੀ ਕਹਿੰਦੇ ਹਾਂਜੀ ਸਰਕਾਰ। ਤਾਂ ਬਾਪੂ ਜੀ ਨੇ ਖੂਹ ਪੱਟਿਆ, ਬਿਲਕੁਲ ਲਾਸਟ ਡੂੰਘਾਈ ਤੇ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਬਿਠਾਇਆ ਤੇ ਵੀਹ ਫੁੱਟ ਦੇ ਉੱਤੇ ਆਪ ਬੈਠ ਗਏ। ਕਾਫੀ ਦੇਰ ਬੈਠੇ ਰਹੇ। ਉਸ ਤੋਂ ਬਾਅਦ ਜਦੋਂ ਬਾਹਰ ਆਏ ਫਿਰ ਬਾਪੂ ਜੀ ਮਹਾਰਾਜ ਆਪ ਬੈਠ ਕੇ ਉੱਪਰੋਂ ਬੰਦ ਕਰ ਲਿਆ ਖੂਹ ਨੂੰ। ਤਾਂ ਸਾਈਂ ਲਾਡੀ ਸ਼ਾਹ ਸਰਕਾਰ ਬਾਪੂ ਜੀ ਮਹਾਰਾਜ ਦੀ ਉਡੀਕ ਕਰਦੇ ਰਹੇ, ਪਰ ਬਹੁਤ ਟਾਈਮ ਲੰਘ ਗਿਆ, ਬਾਪੂ ਜੀ ਮਹਾਰਾਜ ਬਾਹਰ ਨਹੀਂ ਆਏ। ਪਰ ਸਾਈਂ ਜੀ ਨੇ ਉਵੇਂ ਹੀ ਉਹਨਾਂ ਦੀ ਆਗਿਆ ਦਾ ਪਾਲਣ ਕੀਤਾ, ਜਿਵੇਂ ਉੱਥੇ ਦਰਬਾਰ ਦੇ ਵਿੱਚ ਸੇਵਾ ਕਰਦੇ ਸੀ ਉਵੇਂ ਹੀ ਉਹ ਸੇਵਾ ਕਰਦੇ ਰਹੇ। ਸਵਾ ਸਾਲ ਬਾਅਦ ਜਦੋਂ ਬਾਪੂ ਜੀ ਮਹਾਰਾਜ ਖੂਹ ਦੇ ਵਿੱਚੋਂ ਬਾਹਰ ਆਏ ਤਾਂ ਮੇਲਾ ਲੱਗਿਆ ਹੋਇਆ ਸੀ। ਤਾਂ ਬਾਪੂ ਜੀ ਨੇ ਸਾਈਂ ਜੀ ਨੂੰ ਆਵਾਜ਼ ਮਾਰੀ, ਲਾਡੀ ਕਹਿ ਕੇ ਕਹਿੰਦੇ ਓਏ ਲਾਡੀ ਉਰੇ ਆ। ਸਾਈਂ ਜੀ ਆਏ, ਕਹਿੰਦੇ ਜੀ ਮਹਾਰਾਜ। ਤਾਂ ਬਾਪੂ ਜੀ ਮਹਾਰਾਜ ਨੇ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਘੁੰਗਰੂ ਦੇ ਕੇ ਕਿਹਾ ਕਿ ਜਾ, ਕਹਿੰਦੇ ਸ਼ੇਰਨੀ ਦਾ ਇੱਕੋ ਪੁੱਤ ਹੁੰਦਾ ਜਿਹੜਾ ਲੱਖਾਂ ਤੇ ਭਾਰੀ ਹੁੰਦਾ, ਜਾ ਕਹਿੰਦੇ ਅੱਜ ਤੋਂ ਤੂੰ ਸਾਈਂ ਗੁਲਾਮ ਸ਼ਾਹ ਬਾਬਾ ਮੁਰਾਦ ਸ਼ਾਹ ਦੀ ਜਗ੍ਹਾ ਤੇ ਜਾ, ਉੱਥੇ ਜਾ ਕੇ ਲੋਕਾਂ ਦਾ ਭਲਾ ਕਰ, ਲੋਕਾਂ ਦੀ ਸੇਵਾ ਕਰ, ਅੱਜ ਤੋਂ ਬਾਅਦ ਤੇਰਾ ਨਾਮ ਸਾਈਂ ਲਾਡੀ ਸ਼ਾਹ ਹੋ ਗਿਆ। ਤਾਂ ਸਾਈਂ ਜੀ ਨੇ ਬਾਪੂ ਜੀ ਦਾ ਆਸ਼ੀਰਵਾਦ ਲਿਆ, ਉਹਨਾਂ ਦੀ ਆਗਿਆ ਮੰਨ ਕੇ ਉਸ ਤੋਂ ਬਾਅਦ ਫਿਰ ਬਾਬਾ ਮੁਰਾਦ ਸ਼ਾਹ ਸਰਕਾਰ ਦੇ ਜਿਹੜਾ ਦਰਬਾਰ ਜਿੱਥੇ ਆਪਾਂ ਅੱਜ ਦੇ ਟਾਈਮ ਤੇ ਜਾਂਦੇ ਹਾਂ ਸਲਾਮ ਕਰਨ, ਉੱਥੇ ਜਾ ਕੇ ਸਾਈਂ ਜੀ ਬੈਠੇ ਤੇ ਉਹਨਾਂ ਨੇ ਦਰਬਾਰ ਦੀ ਉਸਾਰੀ ਸ਼ੁਰੂ ਕਰਵਾਈ। ਉਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੋਇਆ ਕਿ ਜਦੋਂ ਸਾਰੇ ਪਾਸੇ ਰੌਲਾ ਪੈਣ ਲੱਗ ਗਿਆ ਕਿ ਕੋਈ ਫਕੀਰ ਆਇਆ, ਸਾਈਂ ਲਾਡੀ ਸ਼ਾਹ, ਸਾਈਂ ਲਾਡੀ ਸ਼ਾਹ, ਸਾਈਂ ਲਾਡੀ ਸ਼ਾਹ। ਸੋ ਇਹ ਸੀ ਇੱਕ ਛੋਟਾ ਜਿਹਾ ਕਿੱਸਾ ਕਿ Vijay Kumar Bhalla ਤੋਂ ਸਾਈਂ ਲਾਡੀ ਸ਼ਾਹ ਤੱਕ ਦਾ ਸਫ਼ਰ ਜਿਹੜਾ ਸੀ, ਇਹ ਸੁਣਨ ਨੂੰ ਬੜਾ ਸੌਖਾ ਲੱਗਦਾ, ਪਰ ਫਕੀਰੀ ਬਹੁਤ ਔਖੀ ਆ।
ਸੋ ਜੇ ਤੁਸੀਂ ਸਾਈਂ ਜੀ ਦੇ ਮੁਰੀਦ ਹੋ, ਪਿਆਰ ਕਰਦੇ ਹੋ, ਆਸ਼ਿਕ ਹੋ, ਤਾਂ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜੈ ਸਾਈਂ ਜੀ ਦੀ।